ਹਾਂਜੀ ਸਰ, ਜਿਹੜੀ ਅੱਜ ਡਿਜੀਟਲ ਮੀਡੀਆ ਦੀ ਇਕੱਤਰਤਾ ਹੋਈ ਆ, ਉਹਦੇ ਸੰਬੰਧ ਸਾਨੂੰ ਜਾਣਕਾਰੀ ਦਿਓ।
ਅੱਜ ਇੱਥੇ ਨਿਹਾਲ ਸਿੰਘ ਵਾਲਾ ਦੇ ਵਿੱਚ ਜਿਹੜਾ ਜਸਵਿੰਦਰ ਸਿੰਘ ਸ਼ਿੰਦਾ ਦੇ ਦਫ਼ਤਰ ਦੇ ਵਿੱਚ ਡਿਜੀਟਲ ਮੀਡੀਆ ਯੂਜ਼ਰ ਹੈ ਜਿਹੜੇ, ਅ, ਉਹਨਾਂ ਦੀ ਇੱਕ ਇਕੱਤਰਤਾ ਹੋਈ ਹੈ ਔਰ ਉਹਦੇ ਵਿੱਚ ਵਿਚਾਰ ਚਰਚਾ ਕੀਤੀ ਗਈ ਹੈ ਕਿ ਵੀ ਜਿਹੜੀਆਂ ਸੋਸ਼ਲ ਮੀਡੀਆ ਯੂਜ਼ਰ ਯੂਜ਼ਰ ਹੈਗੇ ਆ, ਡਿਜੀਟਲ ਮੀਡੀਆ ਯੂਜ਼ ਕਰਦੇ ਆ, ਜਿਵੇਂ ਨਿਊਜ਼ ਪ੍ਰੋਵਾਈਡਰ ਨੇ, ਹੋਰ ਬਲੌਗਰ ਹੈ ਜਾਂ ਕ੍ਰੀਏਟਰ ਹੈ, ਉਹਨਾਂ ਨੂੰ ਬਹੁਤ ਸਮੱਸਿਆਵਾਂ ਆ ਰਹੀਆਂ। ਸੋ ਉਹਨਾਂ ਸਮੱਸਿਆਵਾਂ ਤੇ ਵਿਚਾਰ ਕਰਨ ਉਪਰੰਤ ਇਹ ਫੈਸਲਾ ਕੀਤਾ ਗਿਆ ਹੈ ਕਿ ਵੀ ਅ, ਜ਼ਿਲ੍ਹਾ ਪੱਧਰ ਤੇ ਇੱਕ ਡਿਜੀਟਲ ਮੀਡੀਆ ਕਲੱਬ ਦਾ ਗਠਨ ਕੀਤਾ ਜਾਵੇ। ਸੋ ਉਹਦੇ ਲਈ ਅਸੀਂ ਜਿਹੜਾ ਹੈਗਾ ਪੰਜ ਅਪ੍ਰੈਲ ਦੀ ਡੇਟ ਨਿਰਧਾਰਿਤ ਕੀਤੀ ਹੈ ਤੇ ਅੱਜ ਤੋਂ ਉਹਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਗੁਰਚਰਨ ਸਿੰਘ ਰਾਜੂ ਪੱਤੋ, ਇਹਨਾਂ ਨੂੰ ਅਗਵਾਈ ਦਿੱਤੀ ਗਈ ਹੈ ਔਰ ਉਹਦੇ ਨਾਲ ਨਾਲ ਜਿਹੜਾ ਸਾ- ਮੈਨੂੰ ਵੀ ਉਹਦੇ ਵਿੱਚ ਰੱਖਿਆ ਗਿਆ ਤਿੰਨ ਮੈਂਬਰੀ ਕਮੇਟੀ ਦੇ ਵਿੱਚ, ਔਰ ਸਾਡੇ ਸ਼ਮੀ ਭਦੌੜ ਜੀ, ਉਹਨਾਂ ਨੂੰ ਵੀ ਜਿਹੜਾ ਉਸ ਕਮੇਟੀ ਦੇ ਵਿੱਚ ਰੱਖਿਆ ਗਿਆ। ਸੋ ਉਸ ਕਮੇ- ਕਮੇਟੀ ਦਾ ਕੰਮ ਇਹੀ ਹੋਏਗਾ ਕਿ ਅਸੀਂ ਉਸ ਡਿਜੀਟਲ ਮੀਡੀਆ ਕਲੱਬ, ਜਿਸ ਦਾ ਗਠਨ ਪੰਜ ਅਪ੍ਰੈਲ ਨੂੰ ਕੀਤਾ ਜਾਣਾ ਹੈ, ਉਹਦਾ ਸੰਵਿਧਾਨ ਬਣਾਵਾਂਗੇ, ਰੂਲ ਐਂਡ ਰੈਗੂਲੇਸ਼ਨ ਬਣਾਵਾਂਗੇ, ਉਹਦਾ ਪ੍ਰਣ ਪੱਤਰ ਤਿਆਰ ਕਰਾਂਗੇ, ਉਹਦਾ ਮੈਂਬਰਸ਼ਿਪ ਫਾਰਮ ਤਿਆਰ ਕਰਾਂਗੇ, I card ਤਿਆਰ ਕਰਾਂਗੇ। ਸੋ ਕਹਿਣ ਤੋਂ ਭਾਵ ਕੀ ਹੈ ਕਿ ਪੂਰੀ ਤਰ੍ਹਾਂ ਫੁੱਲ ਫਲੈਜਡ ਇੱਕ ਜਿਹੜੀ ਕਲੱਬ ਦਾ ਗਠਨ ਕਰਾਂਗੇ, ਜਿਹੜੀ ਕਿ ਡਿਜੀਟਲ ਮੀਡੀਆ ਯੂਜ਼ਰ ਕੋਈ ਵੀ ਜਿਹੜਾ ਹੈਗਾ ਇਹਦਾ ਮੈਂਬਰ ਬਣ ਸਕਦਾ, ਜਿਹੜਾ ਸਾਡੀਆਂ ਨਿਯਮਾਂ ਤੇ ਸ਼ਰਤਾਂ ਦਾ ਪਾਲਣ ਕਰੇਗਾ, ਸੋ ਉਹਦਾ ਮੈਂਬਰ ਬਣ ਸਕਦਾ ਹੈ ਤੇ ਡਿਜੀਟਲ ਮੀਡੀਆ ਕਲੱਬ ਉਹਨਾਂ ਦੇ ਹੱਕਾਂ ਦੀ ਰਾਖੀ ਲਈ ਲੜੇਗਾ ਵੀ ਤੇ ਨਾਲ ਉਹਨਾਂ ਨੂੰ ਅਗਵਾਈ ਵੀ ਦੇਵੇਗਾ। ਉਹਨਾਂ ਨੂੰ ਜਿਹੜਾ ਹੈਗਾ ਅ, ਕਹਿ ਲਓ ਕਿ ਵੀ ਜਿੱਥੇ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ, ਉਹਨਾਂ ਦੇ ਨਾਲ ਜਾ ਕੇ ਖੜੇਗਾ ਵੀ। ਸੋ ਪੰਜ ਅਪ੍ਰੈਲ ਨੂੰ ਜਿਹੜਾ ਹੈਗਾ ਅਸੀਂ ਡਿਜੀਟਲ ਮੀਡੀਆ ਕਲੱਬ ਦਾ ਗਠਨ ਕਰਨ ਜਾ ਰਹੇ ਹਾਂ। ਸੋ ਜਿੰਨੇ ਵੀ ਡਿਜੀਟਲ ਮੀਡੀਆ ਯੂਜ਼ਰ ਜਿਹੜੇ ਕਿ ਪ੍ਰੋਫੈਸ਼ਨਲੀ ਇਸ ਕੰਮ ਨੂੰ ਕਰ ਰਹੇ ਆ, ਉਹਨਾਂ ਨੂੰ ਬੇਨਤੀ ਹੈ ਕਿ ਪੰਜ ਅਪ੍ਰੈਲ ਤੱਕ ਇਹਦੀ ਮੈਂਬਰਸ਼ਿਪ ਵੱਧ ਤੋਂ ਵੱਧ ਲਓ ਔਰ ਮੈਂਬਰਸ਼ਿਪ ਲੈਣ ਲਈ ਤੁਸੀਂ ਜਿਹੜਾ ਗੁਰਚਰਨ ਸਿੰਘ ਰਾਜੂ ਪੱਤੋ, ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦਾ ਮੋਬਾਈਲ ਨੰਬਰ
ਸਤਾਨਵੇਂ ਸੱਤ ਸਤਾਨਵੇਂ ਛੱਬੀ ਪੰਜ ਸੌ
ਸਤਾਨਵੇਂ ਸੱਤ ਸਤਾਨਵੇਂ ਛੱਬੀ ਪੰਜ ਛਿਹੱਤਰ ਔਰ ਮੇਰਾ ਨੰਬਰ ਚੁਰਾਨਵੇਂ ਇੱਕ ਬਹੱਤਰ ਤੀਹ ਪੰਜ ਸੌ ਛੇ। ਸ਼ਮੀ ਭਦੌੜ ਜੀ ਦਾ ਨੰਬਰ
ਅਠਾਨਵੇਂ ਸੱਤ ਸਤਾਹਠ ਜੀ ਉਨਾਸੀ ਸੱਤ ਸੌ ਸਤੱਤਰ।
ਅਠਾਨਵੇਂ ਸੱਤ ਸਤਾਹਠ ਉਨਾਸੀ ਸੱਤ ਸੌ ਸਤੱਤਰ।
ਸੱਤ ਸੌ ਸਤੱਤਰ।
ਸੋ ਇਹਨਾਂ ਇਹਨਾਂ ਤਿੰਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਮੈਂਬਰਸ਼ਿਪ ਲਈ।
ਜਾਂ ਮੋਬਾਈਲ।
ਔਰ ਅਸੀਂ ਜਿਹੜਾ ਹੈਗਾ ਪੂਰੇ ਵਧੀਆ ਤਰੀਕੇ ਦੇ ਨਾਲ ਕਿ- ਇਹਦੇ ਜਿਹੜਾ ਗਠਨ ਕਰਨ ਜਾ ਰਹੇ ਹਾਂ, ਇਹਦੀ ਇੱਕ ਵੈਬਸਾਈਟ ਤਿਆਰ ਕੀਤੀ ਜਾਏਗੀ, ਹਰ ਇੱਕ ਮੈਂਬਰ ਦਾ ਜਿਹੜਾ ਡਾਟਾ ਉਹ ਅਪਡੇਟ ਕੀਤਾ ਜਾਏਗਾ, ਕਿਸੇ ਵੀ ਮੈਂਬਰ ਨੂੰ ਆਨਲਾਈਨ ਚੈੱਕ ਕੀਤਾ ਜਾ ਸਕੇਗਾ। ਸੋ ਕਹਿਣ ਤੋਂ ਭਾਵ ਕੀ ਹੈ ਕਿ ਜੇਕਰ ਅਸੀਂ ਡਿਜੀਟਲ ਮੀਡੀਆ ਕਲੱਬ ਬਣਾਉਣ ਜਾ ਰਹੇ ਹਾਂ ਤਾਂ ਉਹਨੂੰ ਪੂਰੀ ਤਰ੍ਹਾਂ ਡਿਜੀਟਲ ਕਰਨ ਦੀ ਸਾਡੀ ਕੋਸ਼ਿਸ਼ ਰਹੇਗੀ, ਤਾਂ ਕਿ ਕੋਈ ਵੀ ਕਿਤੇ ਵੀ ਬੈਠਾ ਜਿਹੜਾ ਸਾਡੇ ਮੈਂਬਰਸ ਬਾਰੇ ਵੀ ਜਾਣਕਾਰੀ ਹਾਸਲ ਕਰ ਸਕੇ ਤੇ ਉਹਨਾਂ ਵੱਲੋਂ ਜਿਹੜਾ ਕੰਟੈਂਟ ਆਪਦੇ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਉਹਦੇ ਬਾਰੇ ਵੀ ਜਾਣਕਾਰੀ।